ਬੀਬੀ ਜਗੀਰੋ, ਬੀਬੀ ਜਗੀਰੋ, ਬੀਬੀ ਜਗੀਰੋ। ਆਹ ਹਸਪੀਟਲਾਂ ਦੇ ਵਿੱਚ ਬਿਨ ਇਲਾਜਾਂ ਤੋਂ ਕਈ ਮੌਤਾਂ ਹੋ ਜਾਂਦੀਆਂ, ਪਰ ਮੀਡੀਆ ਚੈਨਲਾਂ ਤੇ ਬੀਬੀ ਜਗੀਰੋ, ਬੀਬੀ ਜਗੀਰੋ, ਚਰਨਜੀਤ ਚੰਨੀ, ਬੀਬੀ ਜਗੀਰੋ, ਚਰਨਜੀਤ ਚੰਨੀ। ਜਿਹੜਾ ਕਹਿ ਲਓ ਕਈ ਬੱਚੇ ਬਿਨਾਂ ਇਲਾਜ ਤੋਂ, ਬਿਨਾਂ ਸਿੱਖਿਆ ਤੋਂ ਆ ਡੇਲੀ ਮਰਦੇ ਆ, ਪਰ ਚੈਨਲਾਂ ਤੇ ਬੀਬੀ ਜਗੀਰੋ। ਸਿਹਤ, ਸਿੱਖਿਆ, ਰੁਜ਼ਗਾਰ ਦਾ ਕੋਈ ਰੌਲਾ ਨਹੀਂ ਪਾ ਰਿਹਾ, ਨਾ ਲੋਕ ਪਾ ਰਹੇ ਆ, ਨਾ ਮੀਡੀਆ ਪਾ ਰਹੀ ਆ। ਔਰ ਰੌਲਾ ਕੀ ਚੱਲ ਰਿਹਾ? ਬੀਬੀ ਜਗੀਰੋ। ਮੈਂ ਲੋਕਾਂ ਤੇ ਵੀ ਹੈਰਾਨ ਆ ਤੇ ਮੀਡੀਆ ਤੇ ਵੀ ਹੈਰਾਨ ਆ ਕਿ ਬੀਬੀ ਜਗੀਰੋ ਇੰਨੀ ਜ਼ਰੂਰੀ ਹੋ ਗਈ। ਚਰਨਜੀਤ ਚੰਨੀ ਨਾਲ ਬਿਆਨ ਆ ਗਿਆ ਵੀ ਭਾਈ ਉਹ ਸਾਡੀ ਸਤਿਕਾਰਯੋਗ ਵੱਡੀ ਭੈਣ ਆ। ਫਿਰ ਮੀਡੀਆ ਅੱਗੇ ਬੀਬੀ ਜਗੀਰੋ ਨੇ ਵੀ ਬਿਆਨ ਦਿੱਤਾ, ਪਰ ਗੰਦੇ ਗੰਦੇ ਗਾਣੇ ਲਾ ਕੇ, ਪੂਜਾ ਕਿਵੇਂ ਆ, ਕੀ ਕਰਦੀ ਸੀ, ਇਹੋ ਜਿਹੇ ਅਸੀਂ ਗਾਣੇ ਲਾ ਕੇ ਆਪਦੀ ਸੋਚ ਸਾਹਮਣੇ ਲਿਆਉਂਦੇ ਆ ਵੀ ਇਹ ਭਾਈ ਆ ਕੀ ਆ। ਮੈਂ ਅਕਾਲੀ ਦਲ ਵਾਲਿਆਂ ਨੂੰ ਕਹੂੰਗਾ ਕਿ ਮੇਰੀ ਗੱਲ ਦਾ ਬੁਰਾ ਨਾ ਮਨਾਓ ਜੇ, ਆ ਕਾਂਗਰਸੀਆਂ ਨੂੰ ਵੀ ਕਹੂੰਗਾ ਕਿ ਮੇਰੀ ਗੱਲ ਦਾ ਬੁਰਾ ਨਾ ਮਨਾਓ ਜੇ। ਆ ਹਸਪੀਟਲਾਂ ਦੇ ਵਿੱਚ ਕਦੇ ਮੀਡੀਆ ਨੂੰ ਕਹੋ, ਨਾਲੇ ਮੰਤਰੀਆਂ ਨੂੰ ਕਹੋ ਕਿ ਗੇੜਾ ਮਾਰਿਆ ਕਰੋ। ਜਿਵੇਂ ਕਈ ਪਾਰਟੀਆਂ ਇੰਡੀਆ ਦੇ ਕਈ ਮੰਤਰੀਆਂ ਨੂੰ ਫਾਈਲਾਂ ਭਰਨ ਵਾਸਤੇ ਲਿਆ ਰਹੇ ਆ, ਉੱਥੇ ਮੀਡੀਆ ਪਹੁੰਚਦੀ ਆ, ਪਰ ਕਦੇ ਇਹਨਾਂ ਮੰਤਰੀਆਂ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਲੈ ਜਾਇਆ ਕਰੋ ਜਿੱਥੇ ਆ ਚਿੱਟੇ ਦੇ ਨਾਲ ਪੁੱਤ ਤਬਾਹ ਹੋ ਗਏ ਆ। ਕਦੇ ਇਹਨਾਂ ਮੰਤਰੀਆਂ ਨੂੰ ਜਾ ਕੇ ਉੱਥੇ ਵੀ ਲੈ ਜਾਇਆ ਕਰੋ, ਕਦੇ ਮੀਡੀਆ ਉੱਥੇ ਵੀ ਜਾਂਦੀ ਰਿਹਾ ਕਰੋ ਜਿੱਥੇ ਕੱਲਾ ਕੱਲਾ ਮਾਂ ਦਾ ਪੁੱਤ ਸੱਤ ਸਮੁੰਦਰੋਂ ਪਾਰ ਗਿਆ ਹੋਵੇ। ਪਰ ਨਹੀਂ, ਹੁਣ ਸਾਰੀਆਂ ਪਾਰਟੀਆਂ ਦੇ ਕੋਲ ਮੀਡੀਆ ਚੈਨਲ ਪਹੁੰਚ ਰਹੇ ਆ ਕਿ ਜੀ ਆ ਲੋਕ ਸਭਾ ਤੋਂ ਫਲਾਨਾ ਸਿੰਘ ਲੜ ਰਿਹਾ ਪਾਰਟੀ ਚੋਂ, ਫਲਾਨਾ ਸਿੰਘ ਆ ਪਾਰਟੀ ਚੋਂ ਲੜੀ ਜਾਂਦਾ। ਫਿਰੋਜ਼ਪੁਰ ਦੇ ਵਿੱਚੋਂ ਰਾਣਾ ਸੋਢੀ, ਸ਼ੇਰ ਸਿੰਘ ਘੁਬਾਇਆ, ਹੋਰਾਂ ਦੇ ਨਾਂ ਦੱਸ ਦਿੱਤੇ, ਪਰ ਉੱਥੇ ਆਜ਼ਾਦ ਉਮੀਦਵਾਰਾਂ ਦੇ ਨਾਮ ਹੀ ਨਹੀਂ, ਵਿਸ਼ਵਦੀਪ ਦਾ ਨਾਮ ਹੀ ਨਹੀਂ। ਕੀ ਗੱਲ ਭਾਈ, ਅਸੀਂ ਸਿਹਤ, ਸਿੱਖਿਆ, ਰੁਜ਼ਗਾਰ ਦਾ ਰੌਲਾ ਪਾਉਂਦੇ ਆ, ਸਾਡੀ ਕੋਈ ਗੱਲ ਕਿਉਂ ਨਹੀਂ ਕਰਦਾ? ਤੇ ਜਿਹੜੇ ਗੱਲ ਕਰਦੇ ਆ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਕਦੇ ਮੀਡੀਆ ਨੇ ਆਹ ਤਾਂ ਨਹੀਂ ਵਿਖਾਇਆ ਕਿ Vishavdeep Fazilka ਜਿਹੜਾ ਕਿਸੇ ਤੋਂ ਮੰਗ ਮੰਗਾ ਕੇ ਕਾਰਾਂ ਤੇ ਪ੍ਰਚਾਰ ਕਰਦਾ ਫਿਰਦਾ, ਇੱਕ ਗੱਡੀ ਚੱਲਦੀ ਆ, ਪਹਿਲਾਂ ਦੋ ਚਲਾਉਂਦੇ ਸੀ ਤੇ ਅੱਜ ਉਹ ਵੀ ਗੱਡੀ ਆ ਪੈਟਰੋਲ ਪੰਪ ਤੇ ਖੜਾਤੀ ਆ। ਕਿਉਂ ਖੜਾਤੀ ਆ? ਗੱਡੀ ਦੇ ਵਿੱਚ ਤੇਲ ਹੈਗਾ, ਡੀਜ਼ਲ ਹੈਗਾ ਇਹਦੇ ਵਿੱਚ, ਪਰ ਗੱਡੀ ਦੇ ਟਾਇਰ ਪਾਟ ਗਏ। ਹੁਣ ਇਹ ਸਾਨੂੰ ਪਵਾਉਣੇ ਪੈਣਗੇ। ਜਿਹੜੇ ਬੰਦੇ ਨੇ ਸਾਨੂੰ ਗੱਡੀ ਚਲਾਉਣ ਵਾਸਤੇ ਦਿੱਤੀ ਸੀ, ਆਖੇ ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ, ਇਮੀਡੀਏਟਲੀ ਹੈ, ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਤੇ ਡਰਾਈਵਰੀ ਸਿਖਾ। ਉਹਨੇ ਵੀ ਇਹ ਕਹਿਤਾ ਸੀ ਵੀ ਆ ਜਾ, ਇੰਡਿਕਾ ਤੂੰ ਵੀ ਚਲਾ ਲਾ, ਪਰ ਇੰਡਿਕਾ ਚਲਾ ਲਈ, ਇਹ ਤੇ ਪੈਸੇ ਲਾਤੇ, ਬੈਟਰੀ ਹੈ ਨਹੀਂ ਸੀ, ਔਖੇ ਸੌਖੇ ਨੇ ਬੈਟਰੀ ਵੀ ਪਵਾ ਲਈ, 3-4 ਹਜ਼ਾਰ ਰੁਪਇਆ ਲਾ ਕੇ ਗੱਡੀ ਵੀ ਤਿਆਰ ਕਰਾ ਲਈ। ਪਰ ਹੁਣ ਆ ਸਟਿੱਕਰ ਆ ਜਿਹੜੇ, ਉਹ ਅਸੀਂ ਆ ਵੇਖੋ ਪੱਟ ਦਿੰਦੇ ਆ, ਕਿਉਂਕਿ ਨਾ ਮੈਂ ਕਦੇ ਕਿਸੇ ਨਾਲ ਧੋਖਾ ਕੀਤਾ, ਨਾ ਮੈਂ ਕਰਦਾ ਹੁੰਨਾ। ਆ ਮੁੰਡਿਆ ਪੱਟ ਇਹਨੂੰ ਆ ਕੇ, ਆ ਜਾ, ਆ ਜਾ, ਨਾਲ ਦਾ ਹੀ ਹੈ ਮੇਰੇ। ਪਿੰਡਾਂ ਦੇ ਵਿੱਚ ਫਿਰਦੇ ਸੀ। ਲਓ ਚੱਕੋ, ਲਾ ਦਿਓ ਇਹਨੂੰ, ਕੋਈ ਗੱਲ ਨਹੀਂ। ਮੀਡੀਆ ਵਿਖਾ ਦਿੰਦੀ ਆ ਬੀਬੀ ਜਗੀਰੋ, ਮੀਡੀਆ ਵਿਖਾ ਦਿੰਦੀ ਆ ਵੀ ਫਲਾਨੇ ਪਿੰਡ ਚ ਆਹ ਹੋ ਗਿਆ। ਭਾਈ, ਅਸੀਂ ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਕਰਦੇ ਫਿਰਦੇ ਆ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਸਾਨੂੰ ਉਸ ਚੀਜ਼ ਦੀ ਪਰਵਾਹ ਨਹੀਂ। ਆ ਅਸੀਂ 3-4 ਹਜ਼ਾਰ ਰੁਪਇਆ ਲਾਇਆ ਸੀ ਤੇ ਸਾਨੂੰ ਬੰਦਿਆਂ ਨੇ ਗੱਡੀਆਂ ਦਾ ਕਹਿ ਕੇ ਵੀ ਤੈਨੂੰ ਗੱਡੀ ਦੇਵਾਂਗੇ। ਸਾਨੂੰ ਇੱਕ ਨੇ ਪਟਿਆਲੇ ਸੱਦ ਲਿਆ। ਜਦੋਂ ਅਸੀਂ, ਮੈਂ ਤੇ ਜਿਹੜਾ ਮੁੰਡਾ ਵੀਡੀਓ ਬਣਾ ਰਹੇ ਆ, ਅਸੀਂ ਜਾਂਦੇ ਰਹੇ, ਸਾਨੂੰ ਆਂਹਦਾ ਸੀ 11 ਵਜੇ ਨੂੰ ਪਟਿਆਲੇ ਪਹੁੰਚ ਜਾਓ ਜੇ। ਆ ਜਾ, ਇੱਕ ਇੱਕ ਕਰਕੇ ਵਿਖਾਵਾਂਗੇ। ਆਹ ਵੇਖ, ਫੋਟੋ ਬੜੀ ਸੋਹਣੀ ਲੱਗੀ ਸੀ, ਬੜਾ ਵਧੀਆ ਚੀਜ਼ਾਂ ਲਿਖਾਈਆਂ ਸੀ ਕਿ ਜੇਕਰ ਵੋਟ ਮੰਗਾਂ ਤਾਂ ਮੇਰੇ ਛਿੱਤਰ ਮਾਰਿਓ, ਪਰ ਮੇਰੇ ਵਿਚਾਰ ਸੁਣ ਲਿਓ ਜੇ ਭਾਈ। ਪਰ ਰੌਲਾ ਕੀ ਆ ਕਿ ਸਾਡੀ ਮੀਡੀਆ, ਜਦੋਂ ਮੈਂ ਹਾਰ ਗਿਆ ਉਦੋਂ ਮੇਰੇ ਨਾਸਾਂ 'ਚ ਮੈਕ ਤੁੰਨਣਗੇ ਵੀ ਤੂੰ ਹਾਰ ਗਿਆ, ਕੀ ਬਣਿਆ? ਉਦੋਂ ਕਵਾਂਗੇ ਭਾਈ ਹਾਰ ਗਏ, ਉਦੋਂ ਮਜ਼ਾਕ ਉਡਾਉਣਗੇ। ਸਾਡੇ ਵਰਗਿਆਂ ਦਾ ਕਿਰਦਾਰ ਹੀ ਹੈ ਨੀਟੂ ਸ਼ਟਰਾਂ ਵਾਲਾ, ਸ਼ਟਰਾਂ ਵਾਲਾ ਜਿਹੜਾ ਵੱਜਦਾ ਖਣੀ ਮਟਰਾਂ ਵਾਲਾ, ਉਹਦੇ ਵਰਗਿਆਂ ਦਾ ਬਣਾ ਦਿੰਦੇ ਆ। ਜਦੋਂ ਇਹਨਾਂ ਨੂੰ ਕਹੀ ਜਾਂਦੇ ਆ ਭਾਈ ਜਿਹੜੀ ਧੀ ਪੜ੍ਹੀ ਲਿਖੀ ਆ, ਆ ਜਾ ਯਾਰ, ਪੜ੍ਹਦਾ ਕਿਉਂ ਨਹੀਂ? ਮੇਰਾ ਕਾਹਨੂੰ ਜ਼ੋਰ ਲਵਾਈ ਜਾਂਦਾ ਆ? ਆਰਾਮ ਨਾਲ ਪੜ੍ਹ, ਆਰਾਮ ਨਾਲ, ਨਾਲੇ ਗੱਲ ਕਰਨੀ ਵੀ। ਅਸੀਂ ਕਹਿੰਦੇ ਆ ਵੀ ਜਿਹੜੀ ਧੀ ਪੜ੍ਹੀ ਲਿਖੀ ਆ, ਉਹਨੂੰ ਸ਼ਗਨ ਸਕੀਮ ਨਹੀਂ ਚਾਹੀਦੀ, 21,000 ਦੀ ਨੌਕਰੀ ਚਾਹੀਦੀ ਆ। ਪਰ ਕਿਸੇ ਮੀਡੀਆ ਨੂੰ ਸਾਡੀ ਗੱਲ ਪਸੰਦ ਹੀ ਨਹੀਂ। ਅਸੀਂ ਕਹਿੰਦੇ ਆ ਕਿ ਭਾਈ ਬਿਜਲੀ ਫ੍ਰੀ ਨਹੀਂ ਚਾਹੀਦੀ, 40,000 ਦੀ ਨੌਕਰੀ ਚਾਹੀਦੀ, ਅਗਲਾ 4000 ਰੁਪਈਆ ਬਿਜਲੀ ਬਿੱਲ ਦੇ ਸਕਦਾ। ਪਰ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਇੱਕ ਬੰਦੇ ਨੇ ਅੱਜ ਮੈਨੂੰ ਫੋਨ ਕੀਤਾ ਸੁਬਹ ਸੁਬਹ, ਉਹ ਭਰਾ ਨੇ ਫੋਨ ਕੀਤਾ, 62 ਵਾਲਾ ਨੰਬਰ ਸੀ। ਕਹਿੰਦਾ, ਵਿਸ਼ਵਦੀਪ ਸਿਆਂ, ਤੇਰੀ ਪੋਸਟਰ ਲੱਗ ਗਏ? ਮੈਂ ਕਿਹਾ, ਨਾ ਜੀ, ਪੋਸਟਰਾਂ ਦੀ ਮਦਦ ਨਹੀਂ ਮਿਲ ਰਹੀ। ਕਹਿੰਦਾ, ਕਿਹੜੀ ਜਾਤ ਦਾ? ਮੈਂ ਕਿਹਾ ਜੀ ਮਜ਼੍ਹਬੀ ਸਿੱਖ ਹਾਂ। ਪਰ ਮੈਂ ਕਦੇ ਜਾਤ ਦੀ ਗੱਲ ਨਹੀਂ ਕੀਤੀ, ਨਾ ਕਦੇ ਧਰਮ ਦੀ ਗੱਲ ਕੀਤੀ ਆ। ਗੱਲ ਕੀਤੀ ਆ ਸਿਹਤ, ਸਿੱਖਿਆ, ਰੁਜ਼ਗਾਰ ਦੀ। ਕਹਿੰਦਾ, ਕੋਈ ਗੱਲ ਨਹੀਂ, ਮੈਂ 10,000 ਰੁਪਇਆ ਭੇਜੂੰਗਾ। ਮੈਂ ਕਿਹਾ, ਠੀਕ ਹੈ ਜੀ। ਕਹਿੰਦਾ, 10,000 ਰੁਪਏ ਭੇਜੂੰਗਾ। ਬਾਅਦ ਦੇ ਵਿੱਚ ਉਹਨੂੰ ਫੋਨ ਲਾਉਂਦਾ ਰਿਹਾ, ਉਹਨੇ ਚੱਕੇ ਨਹੀਂ ਗਏ। ਆਰਾਮ ਨਾਲ, ਕੋਈ ਗੱਲ ਨਹੀਂ। ਉਹਨੇ ਕਹਿੰਦਾ ਕਿ ਆ ਜਾ ਗਾਂਹ, ਆਓ ਗਾਂਹ ਵਿਖਾ ਦੇ। ਉਹ ਆਂਹਦਾ ਵੀ ਬਾਅਦ ਦੇ ਵਿੱਚ ਫੋਨ ਲਾਈ ਗਿਆ, ਮੈਂ ਚੱਕਿਆ ਨਹੀਂ। ਐਂਡ ਤੇ ਆ ਕੇ ਉਹਨੇ, ਮੈਂ ਕਿਹਾ, ਬਾਈ ਜੀ ਕਰ ਦਿੰਦੇ ਮਦਦ। ਉਹਨੇ 5000 ਦੀ ਮਦਦ ਕਰਤੀ। ਮੈਂ ਕਿਹਾ, ਬਾਈ ਜੀ ਤੁਸੀਂ ਦੱਸਦੇ ਕਿਹਾ ਸੀ। ਕਹਿੰਦਾ, ਜੇ ਸਾਡੀ ਜਾਤ ਦਾ ਹੁੰਦਾ ਤਾਂ 50 ਵੀ ਕਰ ਦਿੰਦੇ। ਮੈਂ ਹੁਣ ਜਾ ਕੇ ਉਹਦਾ 5000 ਰੁਪਈਆ ਮੋੜੂੰਗਾ। ਮੈਂ ਜਿਵੇਂ ਕਹਿ ਲਓ ਵੀ ਇਧਰੋਂ ਫੋਨ ਦੀ ਬੈਟਰੀ ਵੀ ਡੈੱਡ ਹੋ ਗਈ ਸੀ ਆ। ਫਿਰ ਸੱਜਣ ਨੂੰ ਕਿਹਾ ਵੀ ਭਾਈ ਆਪਣਾ ਵੀਡੀਓ ਬਣਾਉਣ ਵਾਲਾ ਫੋਨ ਕੱਢ ਤੇ ਵਿਖਾ ਦਈਏ ਲੋਕਾਂ ਨੂੰ। ਤੇ ਜਿਹੜੇ ਅੱਜ ਇਹ ਵੀ ਮੈਂ ਗੱਲ ਕਰ ਦਵਾਂ, ਇੱਧਰ ਮੇਰੇ ਵੱਲ ਧਿਆਨ ਮਾਰ ਇੱਕ ਮਿੰਟ। ਜਿਹੜੇ ਕਹਿੰਦੇ ਹੁੰਦੇ ਆ ਵੀ ਤੂੰ ਐਸਸੀ ਦੀ ਗੱਲ ਨਹੀਂ ਕਰਦਾ, ਅੱਜ ਐਸਸੀ ਮੇਰੇ ਨਾਲ ਕਿੰਨੇ ਕੁ ਖੜੀ ਜਾਂਦੇ ਆ, ਜਿਹੜੇ ਕਹਿੰਦੇ ਆ ਤੂੰ ਧਰਨਿਆਂ ਤੇ ਜਾਨਾ ਜ਼ਿਮੀਂਦਾਰਾਂ ਦੇ। ਮੇਰਾ ਕੰਮ ਤਾਂ ਇਹ ਹੋਇਆ ਪਿਆ ਵੀ ਕਹਿੰਦਾ ਗੁਰਦਾਸ ਮਾਨ ਦਾ ਗਾਣਾ ਸੀ ਨਾ, ਆਖੇ ਨਾ ਮੈਂ ਸਹੁਰਿਆਂ ਦੀ ਹੋਈ, ਨਾ ਮੈਂ ਪੇਕਿਆਂ ਦੀ ਹੋਈ, ਜਿੰਨਾ ਤੇਰੇ ਨਾਲ ਹੱਸੀ ਓਨਾ ਡੋਲੀ ਵੀ ਨਹੀਂ ਰੋਈ। ਇਸ ਕਰਕੇ ਆਹ ਚੀਜ਼ ਚੱਕੋ ਭਾਈ ਸਾਹਿਬ। ਪਰ ਮੀਡੀਆ ਨੇ ਆਜ਼ਾਦ ਉਮੀਦਵਾਰਾਂ ਨੂੰ ਕਿਉਂ ਨਹੀਂ ਪ੍ਰਮੋਟ ਕਰ ਰਹੀ? ਸਾਡੀਆਂ ਪ੍ਰੋਬਲਮਾਂ ਕਿਉਂ ਨਹੀਂ ਦੱਸ ਰਹੇ? ਜਿਸ ਦਿਨ ਅਸੀਂ ਪਾਰਟੀਆਂ ਜੁਆਇਨ ਕਰਦੇ ਆਂ ਤਾਂ ਫਿਰ ਕਹਿ ਦਿੰਦੇ ਆ, ਕਿੱਥੇ ਗਈ ਉਹ ਪੰਜਾਬ ਵਾਲੀ ਬੋਲੀ, ਕਿੱਥੇ ਗਈ? ਅੱਜ ਤੁਸੀਂ ਸਾਡੇ ਨਾਲ ਨਹੀਂ ਖੜਦੇ। ਨਾ ਤਾਂ ਅੱਜ ਮੇਰੇ ਨਾਲ ਕੋਈ, ਮੈਂ ਤਾਂ ਭਾਈ ਕਿਤੇ ਜਾਤ ਪਾਤ ਦੀ ਗੱਲ ਹੀ ਨਹੀਂ ਕੀਤੀ। ਮੈਂ ਕਿਸਾਨਾਂ ਦੇ ਧਰਨਿਆਂ ਤੇ ਵੀ ਜਾਂਦਾ, ਸਾਰਿਆਂ ਦੀ ਗੱਲ ਕਰਦਾ, ਗਰੀਬ ਦੀ ਗੱਲ ਕਰਦਾ, ਚਾਹੇ ਕਿਸੇ ਵੀ ਜਾਤ ਜਾਂ ਕਿਸੇ ਵੀ ਧਰਮ ਦਾ ਹੋਵੇ। ਪਰ ਅੱਜ ਮੇਰੇ ਨਾਲ ਤਾਂ ਕੋਈ ਖੜ ਹੀ ਨਹੀਂ ਰਿਹਾ। ਮੈਂ ਫਿਰ ਤੋਂ ਕਹਿਣਾ ਲੋਕੋ, ਤੁਹਾਡੇ ਬੱਚਿਆਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਆ ਜਾ ਮੇਰੀ ਸ਼ਕਲ ਵੀ ਵਿਖਾਈ ਜਾਏ ਜੇ ਟੁੱਟੀ ਭੱਜੀ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਡੇ ਬੱਚਿਆਂ ਕੋਲ, ਬੱਚੇ ਆ ਜਿਹੜੇ ਤੁਹਾਡੇ ਪੋਤਰੇ ਹੋਣਗੇ, ਸੌਰੀ, ਜਿਹੜੇ ਅੱਜ ਦੇਖ ਰਹੇ ਆ, ਤੁਹਾਡੇ ਪੋਤਰੇ ਬਿਜਲੀ ਨਹੀਂ ਜਗਾ ਸਕਦੇ, ਲਾਈਟ ਨਹੀਂ ਜਗਾ ਸਕਦੇ। ਕਾਰਨ ਕੀ ਆ? ਅੱਜ ਜਿਹੜੀਆਂ ਲਾਈਟਾਂ ਉਹ ਫ੍ਰੀ ਲੈ ਰਹੇ ਆ ਆਪਾਂ, ਤੇ ਘਾਟੇ 'ਚ ਜਾ ਰਿਹਾ ਬਿਜਲੀ ਡਿਪਾਰਟਮੈਂਟ। ਉਹ ਬਿਜਲੀ ਡਿਪਾਰਟਮੈਂਟ ਘਾਟੇ 'ਚ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋ ਸਕਦਾ ਪ੍ਰਾਈਵੇਟ ਕੰਪਨੀਆਂ ਖਰੀਦ ਲੈਣ, ਤੇ ਚਿੱਪਾਂ ਵਾਲੇ ਮੀਟਰ ਤਾਂ ਹੁਣ ਹੀ ਲੱਗੀ ਜਾਂਦੇ ਆ। ਫਿਰ ਤੁਸੀਂ ਇੰਨੇ ਕੁ ਗਰੀਬ ਹੋਣਾ, ਨੌਕਰੀ ਤੁਹਾਨੂੰ ਕੋਈ ਮਿਲਣੀ ਨਹੀਂ, ਬੱਚਾ ਤੁਹਾਡਾ ਲਾਈਨਮੈਨ ਨਹੀਂ ਲੱਗਣਾ ਜਦੋਂ ਮਹਿਕਮਾ ਪ੍ਰਾਈਵੇਟ ਹੋ ਗਿਆ। ਫਿਰ ਉਦੋਂ ਵਿਸ਼ਵਦੀਪ ਦੀਆਂ ਗੱਲਾਂ ਯਾਦ ਆਉਣਗੀਆਂ। ਇਸ ਕਰਕੇ 500 ਰੁਪਈਆ ਬਿਜਲੀ ਬਿੱਲ ਚਾਹੀਦਾ ਹਰ ਘਰ ਨੂੰ, 500 ਰੁਪਈਆ ਆਉਂਦਾ ਹੋਊਗਾ ਤੇ ਇੱਕ ਮਹੀਨੇ ਦਾ 250 ਕਰੋੜ ਰੁਪਈਆ ਬਣਦਾ, ਜੇ 50 ਲੱਖ ਘਰ ਵੀ ਹੋਵੇ ਤਾਂ। ਪਰ ਤੁਸੀਂ, ਤੁਹਾਨੂੰ ਮੁਫਤ ਖੋਰ ਬਣਾ ਦਿੱਤਾ। ਕੋਈ ਗੱਲ ਨਹੀਂ। 40,000 ਦੀ ਨੌਕਰੀ ਮੰਗੋ ਤੁਹਾਡੇ ਬੱਚਿਆਂ ਵਾਸਤੇ, 4000 ਰੁਪਈਆ ਬਿਜਲੀ ਬਿੱਲ ਕੋਈ ਬਾਹਲਾ ਨਹੀਂ ਹੋਊਗਾ, 6000 ਰੁਪਈਆ ਆਟਾ, ਰਾਸ਼ਨ, ਦਾਲ ਲੈ ਸਕਦੇ ਆ। ਵਿੱਚੋਂ 20 ਲੱਖ ਦਾ ਲੋਨ ਚੱਕ ਕੇ ਉਹ 20,000 ਰੁਪਏ ਕਿਸ਼ਤ ਕੱਢ ਸਕਦੇ ਆ ਔਰ 20 ਲੱਖ ਦੀ ਉਹ ਕੋਠੀ ਪਾ ਸਕਦੇ ਆ। ਪਰ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਦੇਈ ਜਾਂਦੇ, ਭੁੱਖੇ ਮਾਰੀ ਜਾਂਦੇ। ਦੂਜੇ ਨੰਬਰ ਤੇ ਕਿ ਭਾਈ ਸਾਹਿਬ, ਇਹ ਜਿਹੜੇ ਮੰਤਰੀ ਆ, ਇਹਨਾਂ ਦੇ ਇਲਾਜ ਬਾਹਰਲੇ ਦੇਸ਼ਾਂ 'ਚ ਹੁੰਦੇ ਆ, ਤੁਹਾਡੇ ਇਲਾਜ ਇੱਥੋਂ ਵੀ ਨਹੀਂ ਹੁੰਦੇ। ਜਿਹੜੇ ਹਸਪੀਟਲਾਂ 'ਚ ਇਹ ਜਾਂਦੇ, 24 ਘੰਟੇ ਇਲਾਜ ਹੁੰਦੇ ਆ, ਪਰ ਤੁਹਾਨੂੰ 2 ਵਜੇ ਤੋਂ ਬਾਅਦ ਡਾਕਟਰ ਨਹੀਂ ਸੌਂਦੇ। ਪਰ ਮੀਡੀਆ ਵੀ ਇਹ ਚੀਜ਼ਾਂ ਨਹੀਂ ਵਿਖਾਉਂਦਾ। ਬੜੇ ਮੀਡੀਆ ਚੰਗੀ ਵੀ ਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਪਰ ਮੇਰੇ ਵਰਗੇ ਲੋਕਾਂ ਦਾ ਮਜ਼ਾਕ ਉਡਾਉਂਦੇ ਆ ਲੋਕ। ਕੋਈ ਗੱਲ ਨਹੀਂ, ਇਹ ਤੁਸੀਂ ਮੁੱਦਾ ਛੋਟੀ ਛੋਟੀ ਚੀਜ਼ ਦਾ ਨਾ ਬਣਾਇਆ ਕਰੋ। ਬੱਚਿਆਂ ਵਾਸਤੇ ਰੁਜ਼ਗਾਰ ਮੰਗੋ ਤਾਂ ਕਿ ਤੁਹਾਨੂੰ ਮਿਲ ਜੇ। ਤੇ ਤੁਹਾਡੇ ਬੱਚਿਆਂ ਕੋਲ ਰੁਜ਼ਗਾਰ ਹੈ ਨਹੀਂਗਾ, ਜਾਣ ਬੁੱਝ ਕੇ ਤਬਾਹ ਕੀਤਾ ਜਾ ਰਿਹਾ ਉਹਨਾਂ ਨੂੰ। ਤੇ ਆਪਦੇ ਜਿਹੜੇ ਬੱਚਿਆਂ ਨੂੰ ਉਹ ਸਮਝਾ ਲਓ, ਆਪਦੇ ਬੱਚਿਆਂ ਨੂੰ ਬਚਾ ਲਓ। ਯਾਦ ਰੱਖੋ ਗੱਲ ਨੂੰ ਕਿ ਜਿੰਨਾ ਚਿਰ ਤੁਹਾਡੇ ਬੱਚਿਆਂ ਕੋਲ ਰੁਜ਼ਗਾਰ ਨਹੀਂ ਹੁੰਦਾ, ਓਨਾ ਚਿਰ ਕੁਝ ਨਹੀਂ ਹੋ ਸਕਦਾ। ਤੇ ਜਿਹੜੇ ਤੁਸੀਂ ਜਾਤ ਪਾਤ ਮੰਤਰੀਆਂ ਦੇ ਪਿੱਛੇ ਫਿਰਦੇ ਆ, ਉਹ ਤੁਹਾਡਾ ਕੁਝ ਨਹੀਂ, ਜਿਹੜਾ ਕਹਿ ਲਓ ਕੁਝ ਨਹੀਂ ਸਵਾਰਨਗੇ, ਨਾ ਜਾਤ ਵਾਲਾ ਨਾ ਧਰਮ ਵਾਲਾ। ਤੇ ਅੱਜ ਭਾਈ ਮੈਂ ਕਹਿਣਾ ਕਿ ਮੈਨੂੰ ਤੁਹਾਡੀ ਲੋੜ ਆ, ਮੇਰੇ ਨਾਲ ਖੜੋ, ਮੇਰੀਆਂ ਗੱਲਾਂ ਬਾਤਾਂ ਸੁਣੋ। ਜੇਕਰ ਚੰਗੀਆਂ ਲੱਗੀਆਂ ਤਾਂ ਭਾਈ ਵੋਟ ਮੰਗਾਂਗੇ, ਨਹੀਂ ਤਾਂ ਨਹੀਂ। ਪੜ੍ਹ ਦੋ ਆਹ ਗੱਡੀ ਜਿਹੜੇ ਨੇ ਭਰਾ ਨੇ ਸਾਨੂੰ ਦਿੱਤੀ ਸੀ ਚਲਾਉਣ ਨੂੰ, ਗੱਡੀ ਲੈ ਕੇ ਦੇਤੀ ਕਬਾੜ ਦੇ ਵਿੱਚ। ਤੂੰ ਕੋਈ 15-20 ਦਿਨ ਸਾਨੂੰ ਗੱਡੀ ਦੇਣੀ ਸੀ ਪਤੰਦਰਾ, ਕੋਈ ਚਾਹੀਦੀ ਤਾਂ ਦੇ ਦਿੰਦਾ। ਹੁਣ ਤੂੰ ਸਾਡਾ ਫੋਨ ਵੀ ਨਹੀਂ ਚੱਕਦਾ। ਇਹਦਾ ਤਾਂ 5-4 ਹਜ਼ਾਰ ਦਾ ਸੀ ਪੱਲੋਂ ਕੰਮ ਵੀ ਕਰਾਇਆ, ਪਰ ਉਹ ਹਿੱਸੇ ਨਹੀਂ ਲਾਇਆ। ਤੇ ਹੁਣ ਮੈਂ ਜਿਹੜੀ ਗੱਲ ਇਹ ਕਹਿਣ ਲੱਗਿਆ ਕਿ ਜਦੋਂ ਅਸੀਂ ਭਾਈ ਪੰਜਾਬ ਦੀ ਗੱਲ ਕਰਦੇ ਆਂ, ਕਿਤੇ ਨਾ ਕਿਤੇ ਤੁਸੀਂ ਪਾਰਟੀਆਂ ਦੇ ਮਗਰ ਫਿਰਦੇ। ਲੈ ਗੱਡੀ ਸੋਹਣੀ ਨਿਕਲ ਆਈ ਉਹਦੀ ਕਣੀ, ਹੁਣ ਤਾਂ ਗੰਦੀ ਦਿੱਤੀ ਸੀ, ਵਿਖਾ ਦੇ ਵੀ ਐ ਚਮਕ ਚਮਕ ਆਉਂਦੀ ਹੋਊਗੀ। ਤੇ ਮੇਰੀ ਮੀਡੀਆ ਚੈਨਲਾਂ ਨੂੰ ਬੇਨਤੀ ਆ, ਫਿਰੋਜ਼ਪੁਰ ਤੋਂ Vishavdeep Fazilka ਦਾ ਪਿਤਾ ਆਜ਼ਾਦ ਉਮੀਦਵਾਰ ਆ, ਜੇ ਤੁਸੀਂ ਫਿਰੋਜ਼ਪੁਰ ਦੇ ਪੋਸਟਰ ਪਾਉਂਗੇ ਤਾਂ ਭਾਈ ਸਾਡਾ ਵੀ ਉਹਦੇ ਵਿੱਚ ਨਾਮ ਬੋਲੇ। ਇਹ ਯਾਦ ਰੱਖੋ ਗੱਲ ਕਿ ਸਾਡਾ ਵੀ ਨਾਮ ਬੋਲਣਾ ਚਾਹੀਦਾ। ਤੇ ਬੀਬੀ ਜਗੀਰੋ ਮੁੱਦਾ ਨਹੀਂ ਪੰਜਾਬ ਦਾ, ਚਰਨਜੀਤ ਚੰਨੀ ਪੰਜਾਬ ਦਾ ਮੁੱਦਾ ਨਹੀਂ। ਪੰਜਾਬ ਦਾ ਮੁੱਦਾ ਸਿਹਤ, ਸਿੱਖਿਆ, ਰੁਜ਼ਗਾਰ। ਹਸਪੀਟਲਾਂ ਦੇ ਵਿੱਚ ਗਰੀਬਾਂ ਦੀਆਂ ਚੀਕਾਂ ਸੁਣਿਆ ਕਰੋ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਗੇੜੇ ਮਾਰਿਆ ਕਰੋ ਵੀ ਕਿੰਨੇ ਕੁ ਟੀਚਰ ਪੂਰੇ ਆ, ਕਿੰਨੇ ਕੁ ਟੀਚਰ ਨਹੀਂ ਪੂਰੇ। ਰੁਜ਼ਗਾਰ ਵਾਸਤੇ ਜਦੋਂ ਕਿਸੇ ਨੂੰ ਕੁੱਟਿਆ ਜਾਂਦਾ ਉਦੋਂ ਵਿਖਾਇਆ ਕਰੋ। ਇਹ ਛੋਟੀਆਂ ਛੋਟੀਆਂ ਗੱਲਾਂ ਦੇ ਮੁੱਦੇ ਨਾ ਬਣਾਇਆ ਕਰੋ। ਚਲੋ ਵੀ ਮਿੱਤਰ ਪਿਆਰਿਓ, ਹੁਣ ਆਪਾਂ ਚੱਲਦੇ ਹਾਂ ਤੁਰ ਕੇ। ਮਾਊਆਣਾ ਕਿੰਨੇ ਕਿਲੋਮੀਟਰ ਇੱਥੋਂ? ਕਿ ਬੋਲਦਾ ਨਹੀਂ?
15 ਕਿਲੋਮੀਟਰ।
6 ਕਿਲੋਮੀਟਰ। ਹੁਣ ਐ ਕਰੋ, ਜਾਂ ਤਾਂ ਐ ਲੰਮੇ ਲੰਮੇ ਪੈਂਡੇ ਖਿੱਚੋ, ਐ ਵਧੀਆ ਪਹੁੰਚਦੇ ਆਪਾਂ, ਗੱਲਾਂ ਬਾਤਾਂ ਕਰਦੇ।
ਬੂਟ ਵੀ ਲਾਹੁਣੇ ਪੈਣੇ।
ਨਹੀਂ, ਬੂਟ ਤਾਂ ਤੇਰੇ ਨਹੀਂ ਲਵਾਉਂਦੇ। ਆਹ ਬਾਲਟੀਆਂ ਬੂਲਟੀਆਂ ਪੁੱਛੀਏ ਕਿੱਥੇ ਤੇ ਗਏ। ਆਹ ਪੈਟਰੋਲ ਪੰਪ ਵਾਲਾ ਵੀਰਾ ਕੋਈ ਬਾਲਟੀਆਂ ਤਾਂ ਨਹੀਂ ਲਾਹ ਕੇ ਲੈ ਕੇ ਜਾਂਦਾ ਇੱਥੋਂ? ਹੈਂ? ਵੇਖੀ ਕਿਤੇ ਸਾਡਾ ਕੋਈ ਇਹ ਵੀ ਘੁੱਗਾ ਘੈ ਕਰ ਜੇ। ਚਲੋ ਕੋਈ ਗੱਲ ਨਹੀਂ। ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕੋ, ਜਾਤ ਦੇ ਨਾਮ ਤੇ, ਧਰਮ ਦੇ ਨਾਂ ਤੇ ਵੋਟਾਂ ਨਾ ਪਾਓ ਜੇ। ਜਦੋਂ ਵੀ ਤੁਸੀਂ ਵੋਟ ਪਾਉਣੀ ਆ, ਆਪਦੇ ਬੱਚਿਆਂ ਦੇ ਰੁਜ਼ਗਾਰ ਵਾਸਤੇ ਪਾਓ, ਸਿਹਤ, ਸਿੱਖਿਆ, ਰੁਜ਼ਗਾਰ ਦੀ ਗੱਲ ਕਰੋ। ਮੈਂ ਗੱਲ ਕਰ ਰਿਹਾ ਸੀ ਕਿ ਐਸਸੀ ਲੋਕਾਂ ਨੂੰ ਉਲਝਾਇਆ ਜਾ ਰਿਹਾ ਮੁਫਤਖੋਰੀ ਦੇ ਵਿੱਚ, ਤੇ ਜਿਹੜਾ ਕਿਸਾਨ ਆ ਉਹ ਵੀ ਆਪਦਾ ਬਿਲਾ ਬਣਾ ਲੇ। ਤੁਹਾਡੇ ਬੱਚਿਆਂ ਕੋਲੋਂ ਕਿਸਾਨੀ ਖੋਹੀ ਜਾ ਰਹੀ ਆ। ਜਿਹੜੀ ਕਿਸਾਨੀ ਖੋਹੀ ਜਾ ਰਹੀ ਆ, ਉਹ ਕਿਵੇਂ ਖੋਹੀ ਜਾ ਰਹੀ ਆ? ਤੁਹਾਨੂੰ ਬੀਜ ਟਾਈਮ ਤੇ ਨਾ ਦੇਣੇ, ਪੰਜ ਦਰਿਆਵਾਂ ਦੀ ਧਰਤੀ, ਪੰਜ ਆਬ ਤੇ ਪਾਣੀ ਤੁਹਾਨੂੰ ਜ਼ਮੀਨਾਂ ਵੇਲੇ ਨਾ ਮਿਲਣਾ, ਇਹ ਤੁਹਾਡੇ ਨਾਲ ਰਾਜਨੀਤੀ ਆ। ਜਿਹੜੀ ਮਰਜ਼ੀ ਪਾਰਟੀ ਨਾਲ ਜੁੜ ਜਾਓ, ਤੁਹਾਡਾ ਸੱਤਿਆਨਾਸ਼ ਮਾਰੂਗੀ। ਦੂਜੀ ਗੱਲ ਇਹ ਕਰਾਂ, ਤੁਹਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਜ਼ਮੀਨਾਂ ਜਿਹੜੀਆਂ ਕਹਿ ਲਓ ਸਾਡੇ ਕੋਲ ਖਾਣ ਪੀਣ ਨੂੰ ਪਦਾਰਥ ਆ ਜਿਹੜਾ ਜ਼ਮੀਨਾਂ ਦੇ ਵਿੱਚੋਂ ਆਪਣੀ ਉੱਗਰਦਾ, ਔਰ ਜਿਹੜੀਆਂ ਜੜੀਆਂ ਬੂਟੀਆਂ, ਇਹਨਾਂ ਚੀਜ਼ਾਂ ਦੀ ਲੜਾਈ ਹੈ ਇੰਟਰਨੈਸ਼ਨਲ, ਜਿਹੜੀ ਕਹਿ ਲਓ ਨੈਸ਼ਨਲ ਲੈਵਲ ਦੀ ਰਾਜਨੀਤੀ। ਆਪਾਂ ਐਵੇਂ ਮੁੱਖ ਮੰਤਰੀ ਵਰਗਿਆਂ ਦੋਸ਼ ਕੱਢ ਦਿੰਦੇ ਆ, ਲੋਕਾਂ ਨੂੰ ਸਮਝਣ ਦੀ ਲੋੜ ਆ। ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗ ਦਿਓ, ਯਾਦ ਰੱਖੋ। ਤੇ ਜੇ ਸੱਜਣੋ ਮੇਰੇ ਨਾਲ ਕੋਈ ਜਨਰਲ ਭਰਾ ਜਾਤ ਪਾਤ ਨਾਲ ਵਰਤਦਾ, ਫਿਰ ਭਾਈ ਲੱਖ ਲਾਹਨਤ ਆ। ਜਦੋਂ ਮੈਂ ਸਭ ਲੋਕਾਂ ਦੀ ਗੱਲ ਕਰਦਾ, ਐਸਸੀ, ਬੀਸੀ, ਜਨਰਲ ਦੀ ਕਰਦਾ, ਫਿਰ ਮੇਰੇ ਨਾਲ ਜਾਤ ਪੁਣੇ ਵਾਲਾ ਕੰਮ ਨਾ ਕਰੋ। ਤੇ ਮੇਰੀ ਯਾਦ ਰੱਖੋ, ਮੇਰੇ ਨਾਲ ਖੜੋ। 9501587965। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।